ਸਰੋਵਣੀ ਅਕਾਲੀ ਦਲ ਨੇ ਇੱਕ ਡੈਮੋਕ੍ਰੇਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਉਹਦੇ ਰਾਤੇ ਵਕੀਲ ਕਮੇਟੀ ਚੁਣੀ ਜਾਂਦੀ ਪਿਛਲੀ ਜਿਹੜੀ ਸਰਵੇ ਇਲੈਕਸ਼ਨ ਸੀ ਉਹ 14 ਦਸੰਬਰ 2011 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਤਰ੍ਹਾਂ ਕੇ ਪ੍ਰਧਾਨ ਸ਼ਰੋਮਣੀ ਅਕਾਲੀ ਦਲ ਸਰਦਾਰ ਸੁਖਵਿੰਦਰ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾ ਪੱત્ર ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਦੇ ਤੋਂ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12:00 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਉਸੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ। ਫਿਰ ਸਰਪੰਚ ਦੇ ਦਲੀਕੇ ਜੁ联ਿਆ ਦੇ ਦਲੀਕੇ ਫਿਰ ਸਟੇਟ ਦੇ ਡੈਲੀਕੇ ਜੁ联 ਕੇ ਨਵਾਂ ਹਾਊਸ ਬਣਾਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਚੋਣ ਕਮੇਟੀ ਚੁਣ ਕਰਦਾ ਤੇ ਸਾਰੀ ਜਿਹੜੀ ਪ੍ਰਕਿਰਿਆ ਇਹਦੇ ਰੂਪ ਲਿਖਾ ਪਾਲਿਸੀ ਡੈਕ ਸੋ ਅਗਲਾ ਜਿਹੜਾ ਫੈਸਲਾ ਤਸਦੀਕੀ ਉਤੇ ਵਿਚਾਰ ਕਰਦਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਦਾ ਵੀ ਉਹ ਬਾਕੀ ਕੁਟਦੀ ਹੈ ਹੈਲੋ